ਮੈਨੂੰ ਲੱਗਦਾ ਵੀ ਪੰਜਾਬ 'ਚ ਤੁਸੀਂ ਪਹਿਲੇ ਯਾਰ ਇਦਾਂ ਦੇ ਇਨਸਾਨ ਹੋ ਗਏ ਜਿਨ੍ਹਾਂ ਨੇ ਇੱਕ ਕਿੰਨਰ ਦੇ ਨਾਲ ਵਿਆਹ ਕਰਾ ਲਿਆ ਸੀ।
ਨਹੀਂ ਨਹੀਂ ਬਾਈ ਜੀ, ਦੇਖੋ ਇਹਨੇ ਬਲੈਕਮੇਲ ਕਰਕੇ ਮੇਰੇ ਨਾਲ ਜਿਹੜਾ ਇਹ ਡਰਾਮਾ ਕਰਕੇ ਸਭ ਕੁਝ ਕਰਿਆ, ਕਿਉਂਕਿ ਇਹ ਕਿੰਨਰ ਤਾਂ ਹੈ ਹੀ ਨਹੀਂ ਬਾਈ ਜੀ।
ਹੂੰ।
ਇਹਨੇ ਕੀ ਕਰਿਆ ਮੇਰੇ ਨਾਲ, ਜਦੋਂ ਵਿਆਹ ਵੀ ਕਰਾਇਆ, ਵਿਆਹ ਦੇ ਵਿੱਚ ਵੀ ਇਹਨੇ ਆਪਦੇ ਫੀਮੇਲ ਦੇ ਆਧਾਰ ਕਾਰਡ ਪੇਸ਼ ਕਰੇ। ਉਹ ਤੋਂ ਬਾਅਦ ਇਹਦੇ ਕੋਲੇ ਟ੍ਰਾਂਜੈਕਸ਼ਨ ਦੇ ਆਧਾਰ ਕਾਰਡ ਵੀ ਨੇ, ਟ੍ਰਾਂਜੈਕਸ਼ਨ। ਤੇ ਦੂਜੇ ਤੀਜੇ ਨੰਬਰ ਦੇ ਉੱਤੇ ਇਹਦੇ ਕੋਲੇ ਆਪਣਾ ਆਪਣਾ ਮੈਨ ਵਾਲੇ ਵੀ, ਮਤਲਬ ਜਿਹੜੇ ਆਪਣਾ ਹੈ ਆਧਾਰ, ਉਹ ਵੀ ਨੇ ਇਹਦੇ ਕੋਲੇ। ਤਿੰਨ ਤਰ੍ਹਾਂ ਦੇ ਆਧਾਰ ਕਾਰਡ ਨੇ ਇਹਦੇ ਕੋਲੇ, ਜਿਹੜੇ ਹਰੇਕ ਜਗ੍ਹਾ ਤੇ ਵਰਤ ਕੇ ਹਰੇਕ ਜਗ੍ਹਾ ਦਾ ਤੇ ਫਾਇਦਾ ਲੈਂਦੀ ਆ।
ਸ਼ੈਤਾਨ ਜਿਹੜਾ ਮਿੱਠੂ ਲੱਡਾ, ਜਿਹੜਾ ਸਰਪੰਚ ਉਸ ਪਿੰਡ ਦਾ ਹੈਗਾ, ਉਹਨੇ ਅੱਜ ਉੱਥੇ ਇੱਕ ਰੈਲੀ ਰੱਖੀ ਸੀ ਸੁਖਪਾਲ ਖਹਿਰਾ ਜੀ ਦੀ।
ਮਤਲਬ ਮਸਲਾ ਹੈ ਕੀ ਆ ਬਾਈ ਜਿਹੜਾ ਦੁਬਾਰਾ ਦੁਬਾਰਾ ਉੱਭਰ ਹੀ ਜਾਂਦਾ ਹੈ? ਇਹ ਜ਼ਿੰਦਗੀ ਅੱਗੇ ਫਿਰ ਕਿਵੇਂ ਵਧੂਗੀ ਜੇ ਇਹ ਮਸਲਾ ਇਦਾਂ ਉਲਝਦਾ ਰਹੂਗਾ?
ਹਾਂਜੀ ਬਾਈ ਜੀ, ਇਹ ਦਰਅਸਲ ਮੇਰੀ ਰਾਜਨੀਤਿਕ ਛਵੀ ਨੂੰ ਖਰਾਬ ਕਰਨ ਦੇ ਲਈ ਇਹ ਪ੍ਰੋਪਗੈਂਡਾ ਜਿਹੜਾ ਇਹ ਵਰਤਿਆ ਜਾ ਰਿਹਾ।
ਹੂੰ
ਬਹੁਤ ਹੀ ਵੱਡੇ ਰਾਜਨੀਤਿਕ ਲੀਡਰਾਂ ਦੀ ਸਹਿ ਹੈ ਇਹਨੂੰ, ਜਿਹਦੇ ਦੇ ਸਿਰ ਦੇ ਉੱਤੇ ਸਾਰਾ ਇਹ ਵਾਕਿਆ ਇਹ ਕਰਦੀ ਆ, ਤੇ ਸਾਰਾ ਇਹ ਕਿਤੇ ਨਾ ਕਿਤੇ ਜਾ ਕੇ ਮੇਰੀ ਛਵੀ ਨੂੰ ਖਰਾਬ ਕਰਨ ਦਾ ਜਿਹੜਾ ਬੀੜਾ ਇਹਨੇ ਚੁੱਕਿਆ ਹੋਇਆਗਾ।
ਹੂੰ
ਤੇ ਜਦੋਂ ਦੇਖੋ ਜੀ, ਮੰਨ ਲਓ ਕਿ ਪਹਿਲਾਂ ਵੀ ਇਹਨੇ ਸਰਕਾਰ ਦੇ ਪ੍ਰੈਸ਼ਰ, ਸਰਕਾਰ ਨੂੰ ਪ੍ਰੈਸ਼ਰ ਬਣਾ ਕੇ ਸਰਕਾਰ ਰਾਹੀਂ ਮੇਰੇ ਤੇ ਗਲਤ ਮੁਕੱਦਮਾ ਦਰਜ ਕਰਾਤਾ ਸੀ।
ਹੂੰ
ਉਹ ਤੋਂ ਬਾਅਦ ਮੈਂ ਜ਼ਮਾਨਤ ਤੇ ਆ ਗਿਆ।
ਹੂੰ
ਜ਼ਮਾਨਤ ਤੇ ਆਉਣ ਤੋਂ ਬਾਅਦ ਟ੍ਰਾਇਲ ਚੱਲ ਰਿਹਾ ਜੀ, ਮੰਨ ਲਓ ਟ੍ਰਾਇਲ, ਜਿੰਨਾ ਚਿਰ ਟ੍ਰਾਇਲ ਚੱਲ ਰਿਹਾ ਕਿਵੇਂ ਕਿਸੇ ਨੂੰ ਕੋਈ ਦੋਸ਼ੀ ਠਹਿਰਾ ਸਕਦਾ? ਉਹ ਤੋਂ ਬਾਅਦ ਜੀ ਇਹ ਆਪਣਾ ਕੀ ਕਹਿੰਦੇ ਨੇ, ਮੇਰੇ ਤੇ ਗਲਤ ਪੈਸਿਆਂ ਦੇ ਇਲਜ਼ਾਮ ਲਾ ਰਹੀ ਆ।
ਹੂੰ
ਉਹਨਾਂ ਦੇ ਦਫ਼ਤਰ ਦੇ ਵਿੱਚ ਗੱਲ ਹੋਈ ਸੀ ਕਿ ਇਸ ਬੰਦੇ ਨੂੰ ਤੁਸੀਂ ਆਪਣੇ ਤੋਂ ਦੂਰ ਕਰੋ, ਕਿਉਂਕਿ ਇਹਨੇ ਸਾਡੇ ਨਾਲ ਪੰਜਾਹ ਲੱਖ ਰੁਪਏ ਦੀ ਠੱਗੀ ਮਾਰ ਕੇ, ਜਿਹਦਾ ਪਰਚਾ ਵੀ ਇਹਦੇ ਉੱਤੇ ਦਰਜ ਹੈ ਮਿੱਠੂ ਲੱਡੇ ਦੇ ਉੱਤੇ,
ਕਿ ਸਰਕਾਰ ਨੂੰ ਵੀ, ਪ੍ਰਸ਼ਾਸਨ ਨੂੰ ਵੀ ਬਹੁਤ ਵੱਡੇ ਹਨੇਰੇ ਦੇ ਵਿੱਚ ਇਹਨੇ ਰੱਖਿਆ ਹੋਇਆ, ਜਿਹੜੀ ਇਹ ਹਰੇਕ ਤਰ੍ਹਾਂ ਦੇ ਧੰਦੇ ਦੇ ਵਿੱਚ ਬਲੈਕਮੇਲ ਕਰ ਕਰ ਹਰੇਕ ਤਰ੍ਹਾਂ ਦੇ ਪ੍ਰੋਪਗੈਂਡੇ ਆ ਕੇ ਕਈ ਹੋਰ ਵੀ ਬਹੁਤ ਇਹਨੇ ਬਹੁਤ ਮੁੰਡਿਆਂ ਨਾਲ ਬਹੁਤ ਜਗ੍ਹਾ ਦੇ ਉੱਤੇ ਧੋਖੇ ਕਰੇ ਹੋਏ ਨੇ, ਕਈ ਮੁਕੱਦਮੇ ਇਹਦੇ ਤੇ ਦਰਜ ਨੇ।
ਹੂੰ
ਇਹ ਬਹੁਤ ਵੱਡਾ ਫਰਾਡ ਸਿਸਟਮ ਆ ਇਹਨੇ ਜਿਹੜਾ ਇਹ ਚਲਾਇਆ ਹੋਇਆ ਹੈਗਾ।
ਵੀ ਇਸ ਬੰਦੇ ਨੂੰ ਤੁਸੀਂ ਇੰਨਾ ਪ੍ਰਮੋਟ ਨਾ ਕਰੋ, ਕਿਉਂਕਿ ਇਹਨੇ ਸਾਡੀ ਲਾਈਫ ਖਰਾਬ ਕੀਤੀ ਹੈ। ਐਲ ਜੀ ਬੀ ਟੀ ਕਿਊ ਜਿੰਨੀ ਵੀ ਹੈ ਸਾਡੀ, ਉਹਦੇ ਨਾਲ ਇਹਨੇ ਧੱਕਾ ਕੀਤਾ।
ਕਿਉਂਕਿ ਮੈਂ ਮੇਰੇ ਕਰੈਕਟਰ ਬਾਰੇ, ਮੇਰੇ ਚਰਿੱਤਰ ਬਾਰੇ ਤੁਸੀਂ ਜਦੋਂ ਮਰਜ਼ੀ ਮੇਰੇ ਨਗਰ ਤੋਂ ਪੁੱਛ ਸਕਦੇ ਹੋ, ਮੇਰਾ ਕਿਹੋ ਜਿਹਾ ਸੁਭਾਅ ਤੇ ਮੈਂ ਕਿਹੋ ਜਿਹਾ ਬੰਦਾ।
ਜੀ।
ਇਹ ਤਾਂ ਕਰਕੇ ਜਿਹੜੀ ਇਹਨੇ ਮੰਨ ਲਓ ਇਹ ਸਾਰੇ ਤਰ੍ਹਾਂ ਦੀ ਇੱਕ ਹਵਾ ਬਣਾਉਣ ਦੀ ਕੋਸ਼ਿਸ਼ ਕਰੀ ਆ ਮੇਰੇ ਖਿਲਾਫ, ਕਿਉਂਕਿ ਮੈਂ ਦੇਖੋ ਜੀ ਆਪਣਾ ਪਿਛਲੀ ਵਾਰ ਐਮਐਲਏ ਦੀਆਂ ਇਲੈਕਸ਼ਨਾਂ ਵਿੱਚ ਅਮਰਗੜ੍ਹ ਤੋਂ ਟਿਕਟ ਲਈ ਅਪਲਾਈ ਕਰਕੇ ਮੈਂ ਰੈਲੀ ਕਰੀ ਸੀ ਉੱਥੇ ਬਹੁਤ ਵੱਡੀ।
ਹੂੰ ਜੀ।
ਉਦੋਂ ਵੀ ਇਹਨੇ ਮੇਰੀ ਰੈਲੀ ਦੇ ਵਿੱਚ ਬਹੁਤ ਜ਼ਿਆਦਾ ਹੰਗਾਮਾ ਕਰਕੇ ਮੇਰੀ ਰੈਲੀ ਖਰਾਬ ਕਰਾਈ, ਉੱਥੋਂ ਮੇਰੀ ਟਿਕਟ ਕਟਾਈ। ਉਹ ਤੋਂ ਬਾਅਦ ਦੁਬਾਰੇ ਫੇਰ ਮੈਂ ਇੱਥੇ ਮਤਲਬ ਧੂਰੀ ਮੇਰਾ ਏਰੀਆ ਸੰਗਰੂਰ, ਇੱਥੇ ਇੱਥੇ ਵੀ ਮੈਂ ਬਹੁਤ ਵਧੀਆ ਤਰੀਕੇ ਨਾਲ ਕੰਮਕਾਰ ਕਰ ਰਿਹਾ ਤੇ ਇੱਥੇ ਮੈਂ ਰਿਪਰੈਜ਼ੈਂਟ ਕਰ ਰਿਹਾ ਸਾਰੇ ਮਤਲਬ ਏਰੀਏ ਨੂੰ।
ਹੂੰ ਜੀ।
ਤਾਂ ਕਰਕੇ ਹੁਣ ਵੀ ਇਹ ਇਸੇ ਚੱਕਰ ਦੇ ਵਿੱਚ ਵੀ ਕਿਤੇ ਸਰਪੰਚ ਏਰੀਏ ਦੇ ਵਿੱਚ ਇੱਕ ਵਧੀਆ ਆਪਣੀ ਪਕੜ ਜਿਹੜੀ ਇਹਦੀ ਬਣੀ ਹੋਈ ਆ, ਮੈਂ ਇਹਨੂੰ ਮੈਂ ਇਹਦੇ ਤੇ ਇਹ ਦੋਸ਼ ਲਗਾ ਕੇ ਇਹਨੂੰ ਬਦਨਾਮ ਕਰਕੇ ਇਹਦਾ ਕਰੈਕਟਰ, ਇਹਦਾ ਚਰਿੱਤਰ ਖਰਾਬ ਕਰਨ ਦੀ ਕੋਸ਼ਿਸ਼ ਕਰਾਂ।
ਹੂੰ
ਜਦੋਂ ਮੈਂ ਆਪਣਾ ਪੱਖ ਪੇਸ਼ ਕਰ ਰਹੀ ਸੀ, ਕਰਨਾ ਦਾ ਆਪਣਾ ਕੋਈ ਨਾ ਕੋਈ ਆਪਣਾ ਦਿਲ ਦਾ ਦੁੱਖ ਉਹਨਾਂ ਨੂੰ ਦੱਸਣਾ ਚਾਹੁੰਦੀ ਸੀ ਕਿ ਇਹ ਅੱਛਾ ਅੱਛੇ ਲੀਡਰ ਦਾ ਫਰਜ਼ ਹੁੰਦਾ ਉਹਨਾਂ ਦੇ ਲੋਕਾਂ ਦੀ ਗੱਲਾਂ ਨੂੰ, ਦੁੱਖਾਂ ਨੂੰ ਸੁਣਨਾ। ਇਹਨਾਂ ਨੇ ਤਾਂ ਸਾਡੀ ਇੱਕ ਵੀ ਨਹੀਂ ਗੱਲ ਸੁਣੀ।
ਲਾਸਟ ਸਵਾਲ ਹੈ ਸਰਪੰਚ ਸਾਹਿਬ, ਇਹ ਕਹਿੰਦੇ ਵੀ ਪੰਜਾਹ ਲੱਖ ਮੇਰੇ ਤੋਂ ਫਰੇਬ ਨਾਲ ਠੱਗ ਲਿਆ, ਵੀ ਉਹਦੇ ਨਾਲ ਹੁਣ ਇਹ ਲੱਡਾ ਸਰਪੰਚ ਹੈ ਜਿਹੜਾ ਧੂਰੀ ਤੋਂ ਐਮਐਲਏ ਬਣਨਾ ਚਾਹੁੰਦਾ ਹੈ, ਇਹ ਚ ਕਿੰਨੀ ਕੁ ਸੱਚਾਈ ਹੈ ਵੀਰ?
ਹਾਂਜੀ, ਇਹ ਤਾਂ ਹਾਸਾ ਜੀ, ਸੱਚਾਈ ਕੋਈ ਨਹੀਂ।
ਹਾਂ।
ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਕਿ ਜਦੋਂ ਇਹਨੇ ਮੇਰੇ ਤੇ ਝੂਠਾ ਮੁਕੱਦਮਾ ਕਰਾਇਆ, ਉਦੋਂ ਮੇਰਾ ਆਪਣੇ ਰਿਮਾਂਡ ਲੈਤਾ ਗਿਆ, ਉਹ ਤੋਂ ਬਾਅਦ ਮੇਰਾ ਚਲਾਨ ਪੇਸ਼ ਪੇਸ਼ ਹੋਇਆ। ਕਿਤੇ ਮੇਰੇ ਤੇ ਕੋਈ ਰਿਕਵਰੀ ਨਹੀਂ, ਕਿਤੇ ਮੇਰੇ ਤੇ ਕੋਈ ਹਾਈ ਕੋਰਟ ਨੇ ਮੈਨੂੰ ਜ਼ਮਾਨਤ ਦਿੱਤੀ ਹੈ, ਕਿਤੇ ਮੇਰੇ ਤੇ ਕੋਈ ਇਹੋ ਜਿਹਾ ਚੀਜ਼ ਨਹੀਂ ਸ਼ੋਅ ਹੋਈ ਜਿੱਥੋਂ ਮਤਲਬ ਇਹ ਕਹਿ ਸਕੇ ਮੈਂ ਤੋਂ ਮਤਲਬ ਇੰਨੇ ਪੈਸੇ ਲੈਤੇ ਨੇ।
ਉਲਟਾ ਮਿੱਠੂ ਲੱਡੇ ਦੇ ਨਾਲ ਕੋਆਰਡੀਨੇਸ਼ਨ ਕਰਕੇ ਆਪਣੇ ਗੁੰਡੇ ਜੋ ਇਹਨਾਂ ਨੇ ਉੱਥੇ ਬੁਲਾਏ ਹੋਏ ਸੀ, ਮਿੱਠੂ ਨੇ ਗੁ- ਗੁੰਡਾ ਟਾਈਪ ਦੀਆਂ ਕੁਝ ਲੇਡੀਜ਼ ਵੀ ਬੁਲਾਈਆਂ ਹੋਈਆਂ ਸੀ ਤੇ ਗੁ- ਆਪਣੇ ਗੁੰਡੇ ਵੀ ਬੁਲਾਏ ਸੀ। ਇਹਨਾਂ ਨੇ ਚੱਕ ਕੇ ਮੇਰੇ ਔਰ ਮੇਰੇ ਆਪਣੇ ਚੇਲਿਆਂ ਦੇ ਉੱਤੇ ਇਹਨਾਂ ਨੇ ਹਮਲਾ ਕਰਵਾਇਆ ਉੱਥੋਂ।
ਸਤਿ ਸ੍ਰੀ ਅਕਾਲ ਜੀ, ਮੈਂ ਮੋਹਨ ਮਕਬੂਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media। ਦੋਸਤੋ, ਕੱਲ ਦਾ ਆਪਾਂ ਇੱਕ ਦੇਖੀਏ ਸੋਸ਼ਲ ਮੀਡੀਆ ਦੇ ਉੱਤੇ ਬੜਾ ਮੁੱਦਾ ਗਰਮਾਇਆ ਹੋਇਆ, ਉਹ ਹੈਗਾ ਜਿਹੜੇ ਲੱਡੇ ਆਏ ਸਰਪੰਚ ਨੇ ਮਿੱਠੂ ਤੇ ਨਾਲ ਸਿਮਰਨ ਮਹੰਤ। ਆਪਾਂ ਵੱਖ-ਵੱਖ ਚੈਨਲਾਂ ਤੇ ਦੇਖ ਰਹੇ ਹਾਂ, ਉਹ ਕਹਿੰਦੀ ਮੇਰੇ ਤੋਂ ਮਾਈਕ ਖੋਹ ਲਿਆ, ਤੇ ਮੈਂ ਮਿੱਠੂ ਦੀ ਵੀ ਇੰਟਰਵਿਊ ਕਈ ਜਗ੍ਹਾ ਮੈਂ ਸੁਣੀ ਆ, ਉਹਨਾਂ ਨੇ ਆਪਣਾ ਪੱਖ ਰੱਖਿਆ, ਉਹਨਾਂ ਨੇ ਆਪਣਾ। ਪਰ ਇਹ ਸਾਰੀ ਗੱਲਬਾਤ ਜੇ ਆਪਾਂ ਲਕੀਰ ਦੇ ਫਕੀਰ ਨਾ ਬਣੀਏ, ਆਪਾਂ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਇਹ ਮਸਲਾ ਕੀ ਹੈ, ਕਿ ਉਹ ਪੂਰੇ ਮਸਲੇ ਦੇ ਉੱਤੇ ਜਿਹੜੀ ਸਿਮਰਨ ਆਪਣਾ ਬਿਆਨ ਦਿੰਦੀ ਹੈ ਤੇ ਸਰਪੰਚ ਨੇ ਜਿਹੜੇ ਮਿੱਠੂ ਲੱਡਾ ਉਹ ਆਪਣਾ ਬਿਆਨ ਦਿੰਦੇ ਨੇ। ਇਸ ਪੂਰੇ ਮਸਲੇ ਦੇ ਉੱਤੇ ਮੇਰੇ ਨਾਲ ਸਰਪੰਚ ਮਿੱਠੂ ਲੱਡਾ ਜੁੜੇ ਨੇ। ਬਾਈ ਜੀ, ਸਵਾਗਤ ਹੈ ਸਭ ਤੋਂ ਪਹਿਲਾਂ।
ਹਾਂਜੀ ਬਾਈ ਜੀ, ਧੰਨਵਾਦ ਬਹੁਤ ਬਹੁਤ ਤੁਹਾਡਾ।
ਜੀ ਬਾਈ ਜੀ, ਮੈਂ ਇਹ ਨਹੀਂ ਪੁੱਛੂੰਗਾ ਤੁਸੀਂ ਕੱਲ ਕੀ ਹੋਇਆ, ਉਹ ਸਾਰਿਆਂ ਨੂੰ ਪਤਾ ਕੱਲ ਕੀ ਹੋਇਆ, ਰੌਲਾ ਗੋਲਾ, ਪਰਚਾ ਦਰਜ, ਤੁਸੀਂ ਵੀ ਸ਼ਾਇਦ ਥਾਣੇ ਚਲੇ ਗਏ ਤੇ ਸਿਮਰਨ ਮਹੰਤ ਵੀ ਆਪਣੇ ਬਿਆਨ ਦਰਜ ਕਰਾ ਕੇ ਆਈ ਹੋਣੀ। ਬਾਈ ਜੀ, ਮੈਂ ਲੋਕਾਂ ਨੂੰ ਇਹ ਦੱਸਣਾ ਚਾਹੁੰਦਾ ਵੀ ਪਿਛਲੀ ਵਾਰੀ ਇਲੈਕਸ਼ਨ ਦੇ ਵਿੱਚ ਵੀ ਇਹ ਮੁੱਦਾ ਖੜਾ ਹੋ ਗਿਆ ਸੀ, ਹੁਣ ਫੇਰ ਇਲੈਕਸ਼ਨ ਹੈ, ਫੇਰ ਇਹ ਮੁੱਦਾ ਖੜਾ ਹੋ ਗਿਆ, ਕੋਰਟ ਦੇ ਵਿੱਚ ਤੁਸੀਂ ਕੇਸ ਲੜ ਰਹੇ ਹੋ। ਮਤਲਬ ਮਸਲਾ ਹੈ ਕੀ ਆ ਬਾਈ ਜਿਹੜਾ ਦੁਬਾਰਾ ਦੁਬਾਰਾ ਉੱਭਰੀ ਜਾਂਦਾ? ਇਹ ਜ਼ਿੰਦਗੀ ਅੱਗੇ ਫਿਰ ਕਿਵੇਂ ਵਧੂਗੀ ਜੇ ਇਹ ਮਸਲਾ ਇਦਾਂ ਉਲਝਦਾ ਰਹੂਗਾ?
ਹਾਂਜੀ ਬਾਈ ਜੀ, ਇਹ ਦਰਅਸਲ ਮੇਰੀ ਰਾਜਨੀਤਿਕ ਛਵੀ ਨੂੰ ਖਰਾਬ ਕਰਨ ਦੇ ਲਈ ਇਹ ਪ੍ਰੋਪਗੈਂਡਾ ਜਿਹੜਾ ਇਹ ਵਰਤਿਆ ਜਾ ਰਿਹਾ।
ਹੂੰ
ਬਹੁਤ ਹੀ ਵੱਡੇ ਰਾਜਨੀਤਿਕ ਲੀਡਰਾਂ ਦੀ ਸਹਿ ਹੈ ਇਹਨੂੰ, ਜਿਹਦੇ ਦੇ ਸਿਰ ਦੇ ਉੱਤੇ ਸਾਰਾ ਇਹ ਵਾਕਿਆ ਇਹ ਕਰਦੀ ਆ ਤੇ ਸਾਰਾ ਇਹ ਕਿਤੇ ਨਾ ਕਿਤੇ ਜਾ ਕੇ ਮੇਰੀ ਛਵੀ ਨੂੰ ਖਰਾਬ ਕਰਨ ਦਾ ਜਿਹੜਾ ਬੀੜਾ ਇਹਨੇ ਚੁੱਕਿਆ ਹੋਇਆ ਗਾ।
ਹੂੰ
ਤੇ ਜਦੋਂ ਦੇਖੋ ਜੀ, ਮੰਨ ਲਓ ਕਿ ਪਹਿਲਾਂ ਵੀ ਇਹਨੇ ਸਰਕਾਰ ਦੇ ਪ੍ਰੈਸ਼ਰ, ਸਰਕਾਰ ਨੂੰ ਪ੍ਰੈਸ਼ਰ ਬਣਾ ਕੇ ਸਰਕਾਰ ਰਾਹੀਂ ਮੇਰੇ ਤੇ ਗਲਤ ਮੁਕੱਦਮਾ ਦਰਜ ਕਰਾਤਾ ਸੀ। ਉਹ ਤੋਂ ਬਾਅਦ ਮੈਂ ਜ਼ਮਾਨਤ ਤੇ ਆ ਗਿਆ। ਜ਼ਮਾਨਤ ਤੇ ਆਉਣ ਤੋਂ ਬਾਅਦ ਟ੍ਰਾਇਲ ਚੱਲ ਰਿਹਾ ਜੀ, ਮੰਨ ਲਓ ਟ੍ਰਾਇਲ ਜਿੰਨਾ ਚਿਰ ਟ੍ਰਾਇਲ ਚੱਲ ਰਿਹਾ ਕਿਵੇਂ ਕਿਸੇ ਨੂੰ ਕੋਈ ਦੋਸ਼ੀ ਠਹਿਰਾ ਸਕਦਾ। ਉਹ ਤੋਂ ਬਾਅਦ ਜੀ ਇਹ ਆਪਣਾ ਕੀ ਕਹਿੰਦੇ ਨੇ ਮੇਰੇ ਤੇ ਗਲਤ ਪੈਸਿਆਂ ਦੇ ਇਲਜ਼ਾਮ ਲਾ ਰਹੀ ਆ।
ਹੂੰ
ਤੇ ਦੇਖੋ ਜੀ ਪਰਚਾ ਦਰਜ ਹੋਇਆ, ਉਹ ਤੋਂ ਬਾਅਦ ਮੇਰਾ ਰਿਮਾਂਡ ਲਿੱਤਾ ਗਿਆ, ਰਿਮਾਂਡ ਤੋਂ ਬਾਅਦ ਚਲਾਨ ਪੇਸ਼ ਹੋਇਆ, ਕੋਈ ਮੇਰੇ ਤੋਂ ਰਿਕਵਰੀ ਨਹੀਂ ਹੋਈ ਜੀ।
ਹੂੰ
ਮੰਨ ਲਓ ਕਿਸੇ ਤਰ੍ਹਾਂ ਦਾ ਕੋਈ ਪੈਸਿਆਂ ਦਾ ਕੋਈ ਉਹ ਨਹੀਂ, ਹਜੇ ਸਭ ਤੋਂ ਵੱਧ ਰੁਪਈਏ ਮੇਰੇ ਟ੍ਰਾਂਜੈਕਸ਼ਨ ਇਹਦੇ ਕਿੰਨੀ ਗਏ ਹੋਏ ਨੇ। ਮੈਨੂੰ ਹਾਈ ਕੋਰਟ ਤੋਂ ਜ਼ਮਾਨਤ ਮਿਲ ਗਈ। ਅਗਰ ਜੇਕਰ ਕੋਈ ਇਸੇ ਤਰ੍ਹਾਂ ਦੀ ਕੋਈ ਦਿੱਕਤ ਹੁੰਦੀ, ਮੈਨੂੰ ਮਾਨਯੋਗ ਹਾਈ ਕੋਰਟ ਜ਼ਮਾਨਤ ਕਿਉਂ ਦਿੰਦੀ ਜੀ?
ਜੀ ਲੱਡਾ ਸਾਹਿਬ, ਸਰਪੰਚ ਸਾਹਿਬ, ਆਪਾਂ ਆਪਣੇ ਦਰਸ਼ਕਾਂ ਨੂੰ ਦੱਸਣਾ, ਪੰਜਾਬੀਆਂ ਨੂੰ ਦੱਸਣਾ, ਤੁਸੀਂ ਪੈਸੇ ਦਾ ਲੈਣ ਦੇਣ ਕੀਤਾ ਕਿਉਂ? ਮੈਨੂੰ ਲੱਗਦਾ ਵੀ ਪੰਜਾਬ 'ਚ ਤੁਸੀਂ ਪਹਿਲੇ ਯਾਰ ਇਦਾਂ ਦੇ ਇਨਸਾਨ ਹੋ ਗਏ ਜਿਨ੍ਹਾਂ ਨੇ ਇੱਕ ਕਿੰਨਰ ਦੇ ਨਾਲ ਵਿਆਹ ਕਰਾ ਲਿਆ ਸੀ।
ਨਹੀਂ ਨਹੀਂ ਬਾਈ ਜੀ, ਦੇਖੋ ਇਹਨੇ ਬਲੈਕਮੇਲ ਕਰਕੇ ਮੇਰੇ ਨਾਲ ਜਿਹੜਾ ਇਹ ਡਰਾਮਾ ਕਰਕੇ ਸਭ ਕੁਝ ਕਰਿਆ, ਕਿਉਂਕਿ ਇਹ ਕਿੰਨਰ ਤਾਂ ਹੈ ਹੀ ਨਹੀਂ ਬਾਈ ਜੀ।
ਹੂੰ
ਇਹਨੇ ਕੀ ਕਰਿਆ, ਮੇਰੇ ਨਾਲ ਜਦੋਂ ਵਿਆਹ ਵੀ ਕਰਾਇਆ, ਵਿਆਹ ਦੇ ਵਿੱਚ ਵੀ ਇਹਨੇ ਆਪਦੇ ਫੀਮੇਲ ਦੇ ਆਧਾਰ ਕਾਰਡ ਪੇਸ਼ ਕਰੇ। ਉਹ ਤੋਂ ਬਾਅਦ ਇਹਦੇ ਕੋਲੇ ਟ੍ਰਾਂਜੈਕਸ਼ਨ ਦੇ ਆਧਾਰ ਕਾਰਡ ਵੀ ਨੇ, ਟ੍ਰਾਂਜੈਕਸ਼ਨ। ਤੇ ਦੂਜੇ ਤੀਜੇ ਨੰਬਰ ਦੇ ਉੱਤੇ ਇਹਦੇ ਕੋਲੇ ਆਪਣਾ ਆਪਣਾ ਮੈਨ ਵਾਲੇ ਵੀ ਮਤਲਬ ਜਿਹੜੇ ਆਪਣਾ ਹੈ ਆਧਾਰ ਉਹ ਵੀ ਨੇ ਇਹਦੇ ਕੋਲੇ। ਤਿੰਨ ਤਰ੍ਹਾਂ ਦੇ ਆਧਾਰ ਕਾਰਡ ਨੇ ਇਹਦੇ ਕੋਲੇ, ਜਿਹੜੇ ਹਰੇਕ ਜਗ੍ਹਾ ਤੇ ਵਰਤ ਕੇ ਹਰੇਕ ਜਗ੍ਹਾ ਦਾ ਤੇ ਫਾਇਦਾ ਲੈਂਦੀ ਆ। ਤਾਂ ਕਰਕੇ ਇਹ ਇੱਕ ਸਰਕਾਰ ਨੂੰ ਵੀ, ਪ੍ਰਸ਼ਾਸਨ ਨੂੰ ਵੀ ਬਹੁਤ ਵੱਡੇ ਹਨੇਰੇ ਦੇ ਵਿੱਚ ਇਹਨੇ ਰੱਖਿਆ ਹੋਇਆ, ਜਿਹੜੀ ਇਹ ਹਰੇਕ ਤਰ੍ਹਾਂ ਦੇ ਧੰਦੇ ਦੇ ਵਿੱਚ ਬਲੈਕਮੇਲ ਕਰ ਕਰ ਹਰੇਕ ਤਰ੍ਹਾਂ ਦੇ ਪ੍ਰੋਪਗੈਂਡੇ ਆ ਕੇ ਕਈ ਹੋਰ ਵੀ ਬਹੁਤ ਇਹਨੇ ਬਹੁਤ ਮੁੰਡਿਆਂ ਨਾਲ ਬਹੁਤ ਜਗ੍ਹਾ ਦੇ ਉੱਤੇ ਧੋਖੇ ਕਰੇ ਹੋਏ ਨੇ, ਕਈ ਮੁਕੱਦਮੇ ਇਹਦੇ ਤੇ ਦਰਜ ਨੇ।
ਹੂੰ
ਇਹ ਬਹੁਤ ਵੱਡਾ ਫਰਾਡ ਸਿਸਟਮ ਇਹਨੇ ਜਿਹੜਾ ਇਹ ਚਲਾਇਆ ਹੋਇਆ ਹੈਗਾ।
ਨਹੀਂ ਮਹੰਤਾ, ਲੱਡਾ ਸਾਹਿਬ, ਤੁਸੀਂ ਬਹੁਤ ਵੱਡੀ ਗੱਲ ਕਰ ਰਹੇ ਹੋ।
ਮੇਰੇ ਵਰਗੇ ਇੱਕ ਆਮ ਪਰਿਵਾਰ।
ਮਹੰਤਾਂ ਨੂੰ ਸਾਡੇ ਲੋਕ ਪੂਜਦੇ ਐ, ਕੋਈ ਗਲਤ ਨਹੀਂ ਬੋਲਦਾ, ਇਹਨਾਂ ਨੂੰ ਵੀ ਕਿਤੇ ਸਰਾਫ ਨਾ ਦੇ ਦੇਣ ਵੀ ਇਹ ਤਾਂ ਪਹਿਲੇ ਹੀ ਰੱਬ ਦੇ ਮਾਰੇ ਹੋਏ ਨੇ। ਤੁਸੀਂ ਕਹਿੰਦੇ ਹੋ ਮਹੰਤੀ ਹੈ ਨਹੀਂ।
ਬਿਲਕੁਲ ਦੇਖੋ ਜੀ, ਮਹੰਤਾਂ ਨੂੰ ਪੂਜਦੇ ਨੇ, ਕੋਈ ਆਪਾਂ ਨੂੰ ਉਹ ਨਹੀਂ ਪੂਜਣਾ ਚਾਹੀਦਾ ਜੇਕਰ ਹਰੇਕ ਦੀ ਸਰਧਾ ਹੁੰਦੀ ਹੈ ਜੀ, ਪਰ ਜੇ ਕੋਈ ਮਹੰਤ ਹੋਵੇ ਉਹਨਾਂ ਨੂੰ ਉਹ ਕਰਨ ਨਾ, ਇਹ ਤਾਂ ਮਹੰਤ ਹੈ ਹੀ ਨਹੀਂ ਜੀ, ਮੰਨ ਲਓ ਬਿਲਕੁਲ ਵੀ ਮਹੰਤ ਨਹੀਂ।
ਹੂੰ
ਇਹਨੇ ਤਾਂ ਸਰਜਰੀ ਕਰਾ ਕੇ ਆਪਦੇ ਆਪ ਨੂੰ ਮਹੰਤ ਵਾਲੇ ਉਹਦੇ 'ਚ ਲਾਈਨ 'ਚ ਖੜਾਉਣ ਦੀ ਕੋਸ਼ਿਸ਼ ਕਰੀ ਆ। ਇਹ ਜਮਾਂਦਰੂ ਮਹੰਤ ਹੀ ਨਹੀਂ ਹੈ ਜੀ, ਮੰਨ ਲਓ ਉਹਦੇ ਸਾਰੇ ਰਿਕਾਰਡ ਨੇ ਜਿਹੜੇ ਮੇਰੇ ਕੋਲੇ ਅਵੇਲੇਬਲ ਨੇ।
ਹੂੰ
ਤੇ ਚਲੋ ਗੱਲ ਇਹ ਹੁੰਦੀ ਹੈ ਵੀ ਮਾਨਯੋਗ ਹਾਈ ਕੋਰਟ ਦੇ ਵਿੱਚ ਤੋਂ ਬੇਲ ਲੈ ਕੇ ਮੈਂ ਆ ਰਿਹਾ, ਮੇਰਾ ਟ੍ਰਾਇਲ ਚੱਲ ਰਿਹਾ ਥੱਲੇ ਅਦਾਲਤ 'ਚ, ਤਾਂ ਕਰਕੇ ਕਈ ਵਾਰ ਇਹ ਹੁੰਦਾ ਕਈ ਇਹੋ ਜਿਹੇ ਮੁੱਦੇ ਹੁੰਦੇ ਨੇ ਜਿਹੜੇ ਅਸੀਂ ਨਹੀਂ ਮਤਲਬ ਹੁਣ ਦੱਸ ਸਕਦੇ ਕਿਉਂਕਿ ਨੀਚੇ ਟ੍ਰਾਇਲ ਚੱਲਦਾ, ਮਾਨਯੋਗ ਹਾਰ ਮਾਨਯੋਗ ਕੋਰਟ ਦੀ ਤਹੀਨ ਹੋਊਗੀ ਜੇਕਰ ਮੈਂ ਇਹ ਇਹ ਮੈਟਰ ਦੇ ਉੱਤੇ ਥੋੜਾ ਜਿਹਾ ਹੋਰ ਖੁੱਲ ਕੇ ਬੋਲੂੰਗਾ ਮੰਨ ਲਓ, ਕਿਉਂਕਿ ਇਹ ਟ੍ਰਾਇਲ ਦਾ ਹਿੱਸਾ ਇਹ ਸਾਰੀਆਂ ਗੱਲਾਂ।
ਜੀ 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 ਹੂੰ ਜੀ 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 ਸਰਪੰਚ ਸਾਹਿਬ, ਇੱਕ ਇੱਕ ਗੱਲ ਇੱਕ ਗੱਲ ਜ਼ਰੂਰ, ਮੈਂ ਬਿਲਕੁਲ ਅਸੀਂ ਵੀ ਕੋਰਟ ਦੀ ਇੱਜ਼ਤ ਕਰਦੇ ਹਾਂ, ਮਾਨਯੋਗ ਕੋਰਟ 'ਚ ਤੁਹਾਡਾ ਮਸਲਾ ਹੈ, ਉਹ ਇੱਕ ਵੱਖਰਾ ਮੈਟਰ ਹੈ, ਪਰ ਅੱਜ ਜੋ ਹਾਲਾਤ ਨੇ ਆਪਾਂ ਲੋਕਾਂ ਨੂੰ ਸਿਰਫ ਇਹ ਜਾਣਕਾਰੀ ਦੇਣੀ ਹੈ ਵੀ ਤੁਹਾਡੇ ਨਾਲ ਵਿਆਹ ਕਰਾਉਣ ਤੋਂ ਪਹਿਲਾਂ ਇਹ ਮਹੰਤ ਸੀ, ਬਾਅਦ ਚ ਚੇਂਜ ਹੋਈ ਹੈ, ਜਾਂ ਪਹਿਲਾਂ ਇਹ ਲੜਕੀ ਸੀ, ਫਿਰ ਜਦ ਤੁਹਾਨੂੰ ਪਤਾ ਮਹੰਤ ਹੈ ਤੁਸੀਂ ਵਿਆਹ ਕਿਉਂ ਕਰਾ ਲਿਆ?
ਨਹੀਂ ਨਹੀਂ ਬਾਈ ਜੀ, ਮਤਲਬ ਇਹ ਸਾਰੀਆਂ ਚੀਜ਼ਾਂ ਇਹ ਸਾਰੀਆਂ ਚੀਜ਼ਾਂ ਆਫਟਰ ਆਲ ਜਦੋਂ ਰੌਲਾ ਪੈ ਗਿਆ ਉਹ ਤੋਂ ਬਾਅਦ ਮੇਰੇ ਸਾਹਮਣੇ ਆਈਆਂ ਨੇ। ਰੌਲਾ ਪੈਣ ਦੇ ਸਮੇਂ ਹੀ ਤਾਂ ਹੀ ਉਹ ਰੌਲਾ ਪਿਆ।
ਹੂੰ
ਇਹ ਆਫਟਰ ਆਲ ਚੀਜ਼ਾਂ ਸਾਰੀਆਂ ਉਦੋਂ ਹੀ ਮੈਨੂੰ ਕਨਫਰਮ ਹੋਈਆਂ, ਉਹ ਤੋਂ ਬਾਅਦ ਹੀ ਮੈਂ ਇਹਦੇ ਮਗਰ ਪੈ ਕੇ ਸਾਰੇ ਮਤਲਬ ਜਿਹੜੀਆਂ ਚੀਜ਼ਾਂ ਨੇ ਉਹ ਇਕੱਠੀਆਂ ਕਰੀਆਂ।
ਹੂੰ
ਉਹ ਤੋਂ ਬਾਅਦ ਹੀ ਸਾਰੀ ਸਥਿਤੀ ਆ ਜਿਹੜੀ ਉਹ ਕਲੀਅਰ ਹੋਈ ਆ ਵੀ ਕਿੱਥੋਂ ਕੀ ਹੋਇਆ ਹੋਇਆ, ਕਿੱਥੋਂ ਕੀ ਕੀ ਕਰਿਆ ਇਹਨੇ, ਕਿਵੇਂ ਕਿਵੇਂ ਲੋਕਾਂ ਨਾਲ ਮਤਲਬ ਇਹਨੇ ਜਿਹੜਾ ਇਹ ਫਰਾਡ ਕਰਿਆ।
ਹੂੰ ਸਰਪੰਚ ਸਾਹਿਬ, ਫਿਰ ਉੱਥੋਂ ਤੁਹਾਡਾ ਤਲਾਕ ਹੋ ਗਿਆ ਜੀ ਦੋਨਾਂ ਦਾ?
ਇਹ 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 ਮਾਨ ਇਹ ਵੀ ਮਤਲਬ ਕੋਰਟ ਦੇ ਵਿੱਚ ਚੱਲ ਰਿਹਾ ਜੀ, ਮੰਨ ਲਓ ਇਹ ਵੀ ਦੋ ਹਜ਼ਾਰ ਇੱਕੀ ਤੋਂ ਕੋਰਟ ਦੇ ਵਿੱਚ ਚੱਲ ਰਿਹਾ ਜੀ।
ਤੇ ਸਰਪੰਚ ਸਾਹਿਬ, ਕਿੰਨਾ ਚਿਰ ਇਕੱਠੇ ਰਹੇ ਹੋ ਵਿਆਹ ਤੋਂ ਬਾਅਦ?
ਇਹ ਮੈਂ ਬਿਲਕੁਲ ਵੀ ਨਹੀਂ, ਇਹ ਤਾਂ ਜੀ ਜਦੋਂ ਇਹ ਚੀਜ਼ ਪਤਾ ਲੱਗੀ ਉਹ ਤੋਂ ਬਾਅਦ ਨਾਲ ਦੀ ਨਾਲ ਇਹ ਚੀਜ਼ਾਂ ਹੋ ਗਈਆਂ। ਬਾਕੀ ਗੱਲ ਇਹ ਹੈ, ਇਹ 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 ਮੁੱਦਿਆਂ ਦੇ ਉੱਤੇ ਸਾਰਾ ਮੈਂ ਤੁਹਾਨੂੰ ਦੱਸਿਆ, ਇਹ ਇੱਕ ਟ੍ਰਾਇਲ ਦਾ ਹਿੱਸਾ ਜੀ। ਮੈਂ ਕੋਈ ਵੀ ਮਤਲਬ ਇਹੋ ਜਿਹਾ ਪੁਆਇੰਟ ਨਹੀਂ ਇਹਤੇ ਉਜਾਗਰ ਕਰ ਸਕਦਾ ਤਾਂ ਜੋ ਇਹ ਕੋਰਟ ਦੇ ਵਿੱਚ ਇਹ ਚੀਜ਼ ਨੂੰ ਟ੍ਰਾਇਲ ਨੂੰ ਡਿਸਟਰਬ ਹੋਵੇ।
ਜੀ
ਮੰਨ ਲਓ ਪਲੀਜ਼ ਬੇਨਤੀ ਆ, ਇਹਦੇ ਮਤਲਬ ਇਹ ਕੋਈ ਵੀ ਇਹੋ ਜਿਹਾ ਕੁਐਸਚਨ ਨਾ ਕਰੋ ਜਿਹੜਾ ਕੋਈ ਟ੍ਰਾਇਲ ਨਾਲ ਬਣਦੇ ਉਹਦੇ ਨੂੰ ਉਹਦੇ ਪੁਆਇੰਟ ਤੇ ਜਾਵੇ।
ਜੀ ਹੂੰ
ਮਤਲਬ ਬੇਨਤੀ ਆ, ਤੁਸੀਂ ਕੋਈ ਮਤਲਬ ਸਵਾਲ ਕਰਨਾ ਕੋਈ ਮਤਲਬ ਟ੍ਰਾਇਲ ਤੋਂ ਬਿਨਾਂ ਮਤਲਬ ਸਵਾਲ ਕਰੋ ਜਿਹੜਾ ਕੋਈ ਕਰਨਾ।
ਜੀ ਹਾਂ ਜੀ ਠੀਕ ਹੈ, ਬਿਲਕੁਲ ਤੁਸੀਂ ਠੀਕ ਹੈ।
ਮਤਲਬ ਇਹ ਟ੍ਰਾਇਲ ਦਾ ਹਿੱਸਾ ਨੇ, ਮੈਂ ਮਤਲਬ ਕੋਰਟ ਦਾ ਸਤਿਕਾਰ ਕਰਦਾ। ਮੈਂ ਕੋਈ ਵੀ ਚੀਜ਼ ਮਤਲਬ ਇੱਥੇ ਵਿਦ ਮਤਲਬ ਡੇਟ ਵਿਦ ਟਾਈਮਿੰਗ ਕੋਈ ਚੀਜ਼ ਨਹੀਂ ਮਤਲਬ ਲੌਜੀਕਲੀ ਦੱਸ ਸਕਦਾ ਕਿਉਂਕਿ ਮੇਰਾ ਟ੍ਰਾਇਲ ਚੱਲ ਰਿਹਾ, ਮੈਨੂੰ ਉਹਦੇ 'ਚ ਬਹੁਤ ਮਤਲਬ ਇਹ ਚੀਜ਼ ਦੀ ਉਹ ਆ ਗਈ।
ਹੂੰ ਦਿੱਕਤ ਆ ਸਕਦੀ ਹੈ। ਠੀਕ ਹੈ ਸਰਪੰਚ ਸਾਹਿਬ, ਇੰਨਾ ਦੱਸੋ, ਯੂਥ ਦੇ ਵਿੱਚੋਂ ਤੁਸੀਂ ਯੂਥ ਨੂੰ ਰਿਪਰੈਜ਼ੈਂਟ ਕਰਦੇ ਹੋ, ਅੱਜ ਹਾਲਾਤ ਨੇ ਜਿਹੜੇ ਇਲੈਕਸ਼ਨ ਦਾ ਮੌਸਮ ਚੱਲ ਰਿਹਾ ਹੈ, ਜਦੋਂ ਇਦਾਂ ਦੇ ਹਾਲਾਤ ਹੋ ਜਾਂਦੇ ਤਾਂ ਕੀ ਕਹਿਣਾ ਚਾਹੁੰਦੇ ਹੋ, ਫਿਰ ਕਿਵੇਂ ਸਮਝਾਓਗੇ ਲੋਕਾਂ ਨੂੰ ਯਾਰ ਕੀ ਸੱਚ ਕੀ ਝੂਠ ਹੈ?
ਨਹੀਂ ਨਹੀਂ ਦੇਖੋ ਗੱਲ ਇਹ ਹੈ ਜੀ, ਇਹਦੇ ਵਿੱਚ ਜਿਹੜਾ ਮੰਨ ਲਓ ਆਪਾਂ ਨੇ ਆਪਾਂ ਨੇ ਸਮਾਜ ਦੇ ਵਿੱਚ ਆਪਾਂ ਵਿਚਰਦੇ ਹਾਂ, ਸਮਾਜ 'ਚ ਵਿਚਰਦੇ ਹਾਂ, ਸਮਾਜ ਦੇ ਵਿਚਰਨ ਤੋਂ ਬਾਅਦ ਆਪਾਂ ਆਪਣਾ ਕੀ ਕਹਿੰਦੇ ਨੇ, ਜਿੰਨਾ ਚਿਰ ਆਪਾਂ ਕੋਈ ਗੱਲ ਨੂੰ ਜਾਣਨ ਨਹੀਂ ਲੈਂਦੇ, ਜਿੰਨਾ ਚਿਰ ਆਪਾਂ ਨੂੰ ਪਤਾ ਨਹੀਂ ਲੱਗਦਾ, ਓਨਾ ਚਿਰ ਕਿਸੇ ਵੀ ਪਰਸਨਲ ਬੰਦੇ ਬਾਰੇ ਉਂਗਲੀਆਂ ਉਠਾਉਣੀਆਂ ਜਾਂ ਪਰਸਨਲ ਬੰਦੇ ਕਿਸੇ ਨੂੰ ਵੀ ਦੋਸ਼ੀ ਠਹਿਰਾਉਣਾ ਜਾਂ ਉਹਦੇ ਤੇ ਉਂਗਲੀ ਰੱਖਣੀ ਜਾਂ ਸ਼ੱਕ ਦੇ ਘੇਰੇ 'ਚ ਲਿਆਉਣਾ ਬਹੁਤ ਗਲਤ ਹੁੰਦਾ।
ਜੀ।
ਜਿੰਨਾ ਚਿਰ ਮਤਲਬ ਹਰ ਇੱਕ ਬੰਦੇ ਨੂੰ ਕੋਈ ਪਰਸਨਲੀ ਨਹੀਂ ਜਾਣਦਾ, ਜਿਹਨੂੰ ਨਹੀਂ ਪਤਾ ਕਿਸੇ ਦੀ ਹੱਡ ਬੀਤੀ, ਓਨਾ ਚਿਰ ਕਦੇ ਵੀ ਕਿਸੇ ਨੂੰ ਸ਼ੱਕ ਦੀਆਂ ਨਿਗਾਹ 'ਚ ਨਾ ਲੈ ਕੇ ਆਓ।
ਹੂੰ
ਕਿਉਂਕਿ ਮੈਂ ਮੇਰੇ ਕਰੈਕਟਰ ਬਾਰੇ, ਮੇਰੇ ਚਰਿੱਤਰ ਬਾਰੇ ਤੁਸੀਂ ਜਦੋਂ ਮਰਜ਼ੀ ਮੇਰੇ ਨਗਰ ਤੋਂ ਪੁੱਛ ਸਕਦੇ ਹੋ, ਮੇਰਾ ਕਿਹੋ ਜਿਹਾ ਸੁਭਾਅ ਤੇ ਮੈਂ ਕਿਹੋ ਜਿਹਾ ਬੰਦਾ।
ਜੀ
ਇਹ ਤਾਂ ਕਰਕੇ ਜਿਹੜੀ ਇਹਨੇ ਮੰਨ ਲਓ ਇਹ ਸਾਰੇ ਤਰ੍ਹਾਂ ਦੀ ਇੱਕ ਹਵਾ ਬਣਾਉਣ ਦੀ ਕੋਸ਼ਿਸ਼ ਕਰੀ ਆ ਮੇਰੇ ਖਿਲਾਫ, ਕਿਉਂਕਿ ਮੈਂ ਦੇਖੋ ਜੀ ਆਪਣਾ ਪਿਛਲੀ ਵਾਰ ਐਮ ਐਲ ਏ ਦੀਆਂ ਇਲੈਕਸ਼ਨਾਂ ਵਿੱਚ ਅਮਰਗੜ੍ਹ ਤੋਂ ਟਿਕਟ ਲਈ ਅਪਲਾਈ ਕਰਕੇ ਮੈਂ ਰੈਲੀ ਕਰੀ ਸੀ ਉੱਥੇ ਬਹੁਤ ਵੱਡੀ।
ਹੂੰ ਜੀ
ਉਦੋਂ ਵੀ ਇਹਨੇ ਮੇਰੀ ਰੈਲੀ ਦੇ ਵਿੱਚ ਬਹੁਤ ਜ਼ਿਆਦਾ ਹੰਗਾਮਾ ਕਰਕੇ ਮੇਰੀ ਰੈਲੀ ਖਰਾਬ ਕਰਾਈ, ਉੱਥੋਂ ਮੇਰੀ ਟਿਕਟ ਕਟਾਈ। ਉਹ ਤੋਂ ਬਾਅਦ ਦੁਬਾਰੇ ਫੇਰ ਮੈਂ ਇੱਥੇ ਮਤਲਬ ਧੂਰੀ ਮੇਰਾ ਏਰੀਆ ਸੰਗਰੂਰ, ਇੱਥੇ ਇੱਥੇ ਵੀ ਮੈਂ ਬਹੁਤ ਵਧੀਆ ਤਰੀਕੇ ਨਾਲ ਕੰਮਕਾਰ ਕਰ ਰਿਹਾ ਤੇ ਇੱਥੇ ਮੈਂ ਰਿਪਰੈਜ਼ੈਂਟ ਕਰ ਰਿਹਾ ਸਾਰੇ ਮਤਲਬ ਏਰੀਏ ਨੂੰ।
ਹੂੰ ਜੀ
ਤਾਂ ਕਰਕੇ ਹੁਣ ਵੀ ਇਹ ਇਸੇ ਚੱਕਰ ਦੇ ਵਿੱਚ ਵੀ ਕਿਤੇ ਸਰਪੰਚ ਏਰੀਏ ਦੇ ਵਿੱਚ ਇੱਕ ਵਧੀਆ ਆਪਦੀ ਪਕੜ ਜਿਹੜੀ ਇਹਦੀ ਬਣੀ ਹੋਈ ਆ, ਮੈਂ ਇਹਨੂੰ ਮੈਂ ਇਹਦੇ ਤੇ ਇਹ ਦੋਸ਼ ਲਗਾ ਕੇ ਇਹਨੂੰ ਬਦਨਾਮ ਕਰਕੇ ਇਹਦਾ ਕਰੈਕਟਰ, ਇਹਦਾ ਚਰਿੱਤਰ ਖਰਾਬ ਕਰਨ ਦੀ ਕੋਸ਼ਿਸ਼ ਕਰਾਂ।
ਹੂੰ ਜੀ। ਲਾਸਟ ਸਵਾਲ ਹੈ ਸਰਪੰਚ ਸਾਹਿਬ, ਇਹ ਕਹਿੰਦੇ ਵੀ ਪੰਜਾਹ ਲੱਖ ਮੇਰੇ ਤੋਂ ਫਰੇਬ ਨਾਲ ਠੱਗ ਲਿਆ, ਵੀ ਉਹਦੇ ਨਾਲ ਹੁਣ ਇਹ ਲੱਡਾ ਸਰਪੰਚ ਹੈ ਜਿਹੜਾ ਧੂਰੀ ਤੋਂ ਐਮਐਲਏ ਬਣਨਾ ਚਾਹੁੰਦਾ ਹੈ, ਇਹ ਚ ਕਿੰਨੀ ਕੁ ਸੱਚਾਈ ਹੈ ਵੀਰ?
ਹਾਂਜੀ, ਇਹ ਤਾਂ ਹਾਸਾ ਜੀ, ਸੱਚਾਈ ਕੋਈ ਨਹੀਂ।
ਹਾਂ
ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਕਿ ਜਦੋਂ ਇਹਨੇ ਮੇਰੇ ਤੇ ਝੂਠਾ ਮੁਕੱਦਮਾ ਕਰਾਇਆ, ਉਦੋਂ ਮੇਰਾ ਆਪਣੇ ਰਿਮਾਂਡ ਲੈਤਾ ਗਿਆ, ਉਹ ਤੋਂ ਬਾਅਦ ਮੇਰਾ ਚਲਾਨ ਪੇਸ਼ ਪੇਸ਼ ਹੋਇਆ। ਕਿਤੇ ਮੇਰੇ ਤੇ ਕੋਈ ਰਿਕਵਰੀ ਨਹੀਂ, ਕਿਤੇ ਮੇਰੇ ਤੇ ਕੋਈ ਹਾਈ ਕੋਰਟ ਨੇ ਮੈਨੂੰ ਜ਼ਮਾਨਤ ਦਿੱਤੀ ਹੈ, ਕਿਤੇ ਮੇਰੇ ਤੇ ਕੋਈ ਇਹੋ ਜਿਹਾ ਚੀਜ਼ ਨਹੀਂ ਸ਼ੋਅ ਹੋਈ ਜਿੱਥੋਂ ਮਤਲਬ ਇਹ ਕਹਿ ਸਕੇ ਮੈਂ ਤੋਂ ਮਤਲਬ ਇੰਨੇ ਪੈਸੇ ਲੈਤੇ ਨੇ। ਠੀਕ ਹੈ ਜੀ, ਇਹ ਬਿਲਕੁਲ ਝੂਠ ਆ, ਬਿਲਕੁਲ ਝੂਠ।
ਜੀ
ਇਹਦਾ ਸਿਰਫ ਤੇ ਸਿਰਫ ਮੇਰਾ ਅਕਸ ਖਰਾਬ ਕਰਨ ਦੇ ਲਈ ਇਹ ਕਰ ਰਹੀ ਹੈ।
ਜੀ।
ਬਿਲਕੁਲ
ਅਰੇ ਸਰਪੰਚ ਸਾਹਿਬ, ਇਹ ਮਤਲਬ ਟ੍ਰਾਂਜੈਕਸ਼ਨਾਂ ਜ਼ਰੂਰ ਹੋਈਆਂ ਨੇ, ਕਦੇ ਤੁਸੀਂ ਇਹਦੇ ਖਾਤੇ 'ਚ ਪੈਸੇ ਪਾ ਦੇ, ਕਦੇ ਉਹਨੇ ਪਾਤੇ, ਇਹ ਸੱਚ ਹੈ?
ਇਹ ਬਿਲਕੁਲ ਜੀ ਬਿਲਕੁਲ। ਇਹ ਤਾਂ ਇਹ ਤਾਂ ਦੇਖੋ ਜੀ, ਮਤਲਬ ਜਦੋਂ ਕੋਈ ਬੰਦਾ ਇਹ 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 ਸਿਸਟਮ ਦੇ ਵਿੱਚ ਆਉਂਦਾ ਤਾਂ ਕਈ ਵਾਰ ਕਿਸੇ ਵੀ ਉਹਦੀ ਟ੍ਰਾਂਜੈਕਸ਼ਨ ਜਾਂ ਲੈਣ ਦੇਣ ਹੋ ਜਾਂਦਾ, ਕੋਈ ਬਹੁਤ ਨਹੀਂ, ਪਰ ਮਤਲਬ ਇਹਦੇ ਇਹਨੂੰ ਮਤਲਬ ਜੋ ਮਤਲਬ ਟ੍ਰਾਂਜੈਕਸ਼ਨ ਤੇ ਜਾਂ ਜੋ ਰੁਪਈਏ ਦਿੱਤੇ ਨੇ ਮੇਰੇ ਤੋਂ ਇਹਨੇ ਵੱਧ ਰੁਪਈਏ ਲੈ ਲਏ, ਮਤਲਬ ਇਹ ਸਿਸਟਮ ਦੇ ਵਿੱਚ ਕੋਈ ਇਹੋ ਜਿਹੀ।
ਜੀ
ਹਾਂ, ਇਹ ਸਾਰਾ ਜਿਹੜਾ ਇਹਨੇ ਝੂਠ ਦਾ ਕਰਿਆ ਹੋਇਆ, ਇਹ ਸਾਰਾ ਬਿਲਕੁਲ ਇਹਨੇ ਗਲਤ ਕਰਿਆ ਹੋਇਆ, ਇਹੋ ਜਿਹੀ ਇਹਦੇ ਵਿੱਚ ਕੋਈ ਸੱਚਾਈ ਨਹੀਂ ਵੀ ਮੈਂ ਤੋਂ ਕੋਈ ਇਸ ਤਰ੍ਹਾਂ ਮਤਲਬ ਕੋਈ ਰੁਪਈਏ ਲੈਤੇ ਹੋਣ।
ਜੀ ਜੀ। ਤੁਹਾਡੇ ਲੀਡਰ ਬੜੇ ਨਿਧੜਕ ਨੇ, ਕੱਲ ਜਿਹੜਾ ਰੌਲਾ ਗੋਲਾ ਹੈ ਉਸ ਤੋਂ ਬਾਅਦ ਖਹਿਰਾ ਸਾਹਿਬ ਨਾਲ ਕੋਈ ਗੱਲਬਾਤ ਹੋਈ ਹੈ?
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ। ਖਹਿਰਾ ਸਾਹਿਬ ਉਹ ਤੋਂ ਬਾਅਦ ਉੱਥੇ ਹੀ ਸੀਗੇ, ਉਹ ਤੋਂ ਬਾਅਦ ਪੂਰੀ ਸੰਬੋਧਨ ਕਰਕੇ ਗਏ ਨੇ। ਮੰਨ ਲਓ ਆਪਾਂ ਨੂੰ ਪਤਾ ਹੈ ਜੀ, ਇੱਕ ਨਿਹੱਤੇ ਮਤਲਬ ਜਨ ਸਭਾ ਚੱਲ ਰਹੀ ਆ, ਉੱਥੇ ਲੋਕ ਆ ਰਹੇ ਨੇ ਤੇ ਉੱਥੇ ਆ ਕੇ ਆਪਾਂ ਅਟੈਕ ਕਰਦੇ ਆ ਆ ਕੇ, ਬਿਲਕੁਲ ਸਰਾਸਰ ਗਲਤ ਆ।
ਹੂੰ ਹੂੰ
ਇਹਨੂੰ ਹਰ ਇੱਕ ਆਮ ਬੰਦਾ, ਹਰ ਇੱਕ ਆਮ ਵਿਅਕਤੀ ਬਿਲਕੁਲ ਮਤਲਬ ਗਲਤ ਕਰਾਰ ਦੇ ਰਿਹਾ ਕਿ ਤੁਸੀਂ ਸੱਠ ਪੈਂਹਠ ਕਿਲੋਮੀਟਰ ਤੋਂ ਸਪੈਸ਼ਲ ਤੇ ਸਿਰਫ ਮਤਲਬ ਇੱਕੋ ਹੀ ਵਜ੍ਹਾ ਦੇ ਨਾਲ ਆ ਰਹੇ ਹੋ ਕਿ ਮੈਂ ਜਾ ਕੇ ਉਸ ਪਿੰਡ ਦੇ ਵਿੱਚ ਉੱਥੋਂ ਦਾ ਮਾਹੌਲ ਖਰਾਬ ਕਰਾਂ, ਉਸ ਮਤਲਬ ਸਮਾਗਮ ਦਾ ਮਾਹੌਲ ਖਰਾਬ ਕਰਾਂ ਤੇ ਜੋ ਸਰਪੰਚ ਉਸ ਸਮਾਗਮ ਦੀ ਅਗਵਾਈ ਕਰਦਾ ਉਹਦੀ ਮੈਂ ਬਦਨਾਮੀ ਕਰਾਂ।
ਹੂੰ ਹੂੰ ਹੂੰ
ਸਿਰਫ ਤੇ ਸਿਰਫ ਉਹਦਾ ਇਹ ਮਕਸਦ ਸੀ, ਜਿੱਥੇ ਉਹਨੇ ਮਤਲਬ ਅਟੈਕ ਕਰਿਆ, ਕਈ ਮੇਰੇ ਪਿੰਡ ਦੇ ਜੋ ਨੌਜਵਾਨ ਸਾਥੀ ਤੇ ਉਹ ਇਹਨੇ ਜ਼ਖਮੀ ਕਰੇ, ਜੋ ਜਿਨ੍ਹਾਂ ਦਾ ਇਲਾਜ ਹਸਪਤਾਲ 'ਚ ਚੱਲ ਰਿਹਾ।
ਹੂੰ ਜੀ ਸਰਪੰਚ ਸਾਹਿਬ, ਗੱਲਬਾਤ ਕਰਨ ਲਈ ਸ਼ੁਕਰੀਆ,
ਜੀ ਬਾਈ ਜੀ, ਧੰਨਵਾਦ।
ਧੰਨਵਾਦ।